ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਡੇ ਤੇ ਦੋਸ਼ ਲਾਏ ਗਏ ਨੇ, ਕਿਉਂਕਿ ਬੰਦੀ ਸਿੰਘਾਂ ਦੇ ਰਿਹਾਈ ਲਈ ਜਿਹੜੀ ਇੱਕ ਕਮੇਟੀ ਬਣੀ ਸੀ ਕਿ ਉਸ ਤਾਲਮੇਲ ਕਮੇਟੀ ਦੇ ਤੁਸੀਂ ਮੈਂਬਰ ਸੀ, ਸੋ ਉਹ ਕਮੇਟੀ ਦਾ ਕਹਿੰਦੇ ਹਜੇ ਤੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਮੁੱਦਾ ਹੱਲ ਨਹੀਂ ਹੋਇਆ। ਤੁਹਾਡੇ ਵੱਲੋਂ ਹੁਣ ਤੱਕ ਪ੍ਰਧਾਨ ਮੰਤਰੀ ਹੋਰਾਂ ਨਾਲ ਮੀਟਿੰਗ ਦਾ ਸਮਾਂ ਵੀ ਨਹੀਂ ਲਿਆ ਗਿਆ, ਪਰ ਹੁਣ ਤੁਸੀਂ ਪਿੱਛੇ ਜੇ ਓਪਨ ਸਪੋਰਟ ਦੀ ਗੱਲ ਕੀਤੀ ਹੈ ਇਸ ਲੋਕ ਸਭਾ ਚੋਣਾਂ ਦੇ ਵਿੱਚ ਕਿ BJP ਨੂੰ ਤੁਸੀਂ ਖੁੱਲ੍ਹੀ ਹਮਾਇਤ ਕਰੋਗੇ, ਸੋ ਉਹਨਾਂ ਨੇ ਇਹ ਦੋਸ਼ ਲਾਏ ਨੇ ਕਿ ਤੁਸੀਂ ਪੰਥ ਨਾਲ ਧੋਖਾ ਕੀਤਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਚੀਜ਼ ਸੂਟ ਕਰਦੀ ਹੈ, ਉਸ ਹਿਸਾਬ ਦੇ ਨਾਲ ਦੋਸ਼ ਵਿਦੋਸ਼ ਦੀ ਰਾਜਨੀਤੀ ਖੇਡਦੇ ਆ। ਸ਼੍ਰੋਮਣੀ ਅਕਾਲੀ ਦਲ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਕਦ ਸ਼ੁਰੂ ਕੀਤਾ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ। ਜਿਸ ਦਿਨ ਮੇਨ ਸੱਤਾ ਤੋਂ ਬਾਹਰ ਹੁੰਦੇ ਆ, ਜਿਸ ਦਿਨ ਪੰਜਾਬ ਦੀ ਸੱਤਾ ਇਹਨਾਂ ਦੇ ਹੱਥੋਂ ਜਾਂਦੀ ਹੈ, ਜਿਸ ਦਿਨ ਇਹ ਕੇਂਦਰ ਤੋਂ ਇਹਨਾਂ ਦਾ ਤੋੜ ਵਿਛੋੜਾ ਹੁੰਦਾ, ਭਾਰਤੀ ਜਨਤਾ ਪਾਰਟੀ ਦੇ NDA ਤੋਂ ਬਾਹਰ ਹੁੰਦੇ ਨੇ, ਉਸ ਦਿਨ ਤੋਂ ਬਾਅਦ ਇਹਨਾਂ ਨੂੰ ਬੰਦੀ ਸਿੰਘ ਯਾਦ ਆ ਜਾਂਦੇ ਆ। ਉਸ ਤੋਂ ਪਹਿਲੇ ਉਹਨਾਂ ਨੇ ਕਦੀ ਬੰਦੀ ਸਿੰਘਾਂ ਦਾ ਨਾਮ ਨਹੀਂ ਲਿਆ। 10 ਸਾਲ ਸਰਕਾਰ ਰਹੀ, ਇੱਕ ਵਾਰੀ ਇੱਕ ਮਤਾ ਤੱਕ ਨਹੀਂ ਪਾਸ ਕੀਤਾ ਇਹਨਾਂ ਨੇ ਸਰਕਾਰ ਦੇ ਵਿੱਚ। 8 ਸਾਲ ਇਹ ਵਜ਼ਾਰਤਾਂ ਮਾਣਦੇ ਰਹੇ NDA ਦੀ ਗਵਰਨਮੈਂਟ ਦੇ ਨਾਲ। ਤੁਸੀਂ ਮੈਨੂੰ ਦੱਸ ਦਿਓ ਕਿ ਇੱਕ ਦਿਨ ਵੀ ਬੀਬਾ ਹਰਸਿਮਰਤ ਕੌਰ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ, ਕਿਸੇ ਵੀ ਮੈਂਬਰ ਪਾਰਲੀਮੈਂਟ ਦੇ ਨੇ ਪਾਰਲੀਮੈਂਟ ਵਿੱਚ ਖੜ੍ਹੇ ਹੋ ਕੇ ਬੰਦੀ ਸਿੰਘਾਂ ਦੀ ਗੱਲ ਕੀਤੀ? ਬਲਕਿ ਇਹਨਾਂ ਦੇ ਸਮੇਂ ਦੇ ਵਿੱਚ ਤੇ ਰਿਕਾਰਡ ਹੈਗਾ ਕਿ ਇਹ ਖੁਦ ਦਿੱਲੀ ਚਿੱਠੀਆਂ ਲਿਖ ਲਿਖ ਕੇ ਕਹਿੰਦੇ ਰਹੇ ਕਿ ਬੰਦੀ ਸਿੰਘ ਛੱਡੇ ਨਾ ਜਾਣ, ਕਿ ਸਾਡੀਆਂ ਸਰਕਾਰਾਂ ਜਾਂ ਸਾਡੇ ਸੂਬੇ ਨੂੰ ਅਮਨ ਸ਼ਾਂਤੀ ਖਰਾਬ ਹੁੰਦੀ ਹੈ। ਉਸ ਵਕਤ ਇਹ ਹਿੰਦੂ ਸਿੱਖ ਭਾਈਚਾਰੇ ਦੀਆਂ ਗੱਲਾਂ ਕਰ ਕਰਕੇ ਇਹਨਾਂ ਨੇ ਗੁੰਮਰਾਹ ਕੀਤਾ ਲੋਕਾਂ ਨੂੰ। ਸੋ ਮੈਂ ਉਸ ਗੱਲ ਦੇ ਉੱਤੇ ਨਹੀਂ ਜਾਣਾ ਕਿ ਇਹ ਇਹਨਾਂ ਨੇ ਕੀ ਕੀਤਾ, ਮਗਰ ਜਿਸ ਵਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ, ਪਹਿਲੀ ਗੱਲ ਤੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਫੋਕਸ ਸੀ ਸਿਰਫ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਉੱਤੇ, ਕਿਉਂਕਿ ਉਹਦੇ ਵਿੱਚ ਮੈਨੂੰ ਅਗਰ ਪਾਇਆ ਗਿਆ ਤੇ ਹਰਮੀਤ ਸਿੰਘ ਕਰਕੇ ਨਹੀਂ ਪਾਇਆ ਗਿਆ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵਜੋਂ ਪਾਇਆ ਗਿਆ। ਧਾਮੀ ਸਾਹਿਬ ਨੂੰ ਪਾਇਆ ਗਿਆ, ਸ਼੍ਰੋਮਣੀ ਕਮੇਟੀ ਗੁਰਦੁਆਰਾ ਦਾ ਪ੍ਰਧਾਨ ਦਾ ਨਾਤੇ ਉਹਨਾਂ ਨੂੰ ਪਾਇਆ ਗਿਆ। ਸਰਦਾਰ ਬਜਿੰਦਰ ਸਿੰਘ ਹਮਦਰਦ ਨੂੰ ਇਸ ਕਰਕੇ ਪਾਇਆ ਗਿਆ ਕਿ ਇੱਕ ਪੜ੍ਹੇ ਲਿਖੇ ਸੂਝਵਾਨ, ਪੰਥ ਦਾ ਦਰਦ ਸਮਝਣ ਵਾਲੇ ਇੱਕ ਪੱਤਰਕਾਰ ਵੀ ਨੇ, ਜਰਨਲਿਸਟ ਵੀ ਨੇ, ਉਹਨਾਂ ਦਾ ਆਪਣਾ ਪ੍ਰਭਾਵ ਵੀ ਹੈ ਔਰ ਉਹਨਾਂ ਨੇ ਇਸ ਦੌਰਾਂ ਦੇ ਵਿੱਚ ਸਾਰੀਆਂ ਧੁੱਪ ਛਾਵਾਂ ਦੇਖੀਆਂ ਹੋਈਆਂ ਨੇ, ਜਿਹਦੇ ਉੱਤੇ ਕਿਸੇ ਦੇ ਨਾਮ ਨੂੰ ਕਿੰਤੂ ਪਰੰਤੂ ਨਹੀਂ ਸੀ। ਹੁਣ ਦੋ ਨਾਮ ਆ ਜਾਂਦੇ ਆ, ਇੱਕ ਬੀਬੀ ਕਮਲਜੀਤ ਕੌਰ ਰਜਵਾਣਾ ਜੀ ਦਾ। ਇਹਦਾ ਮਤਲਬ ਇਹ ਰਜਵਾਣਾ ਜੀ ਦੇ ਕੇਸ ਨੂੰ ਹੀ ਤੁਸੀਂ ਪਹਿਲੂ ਦੇ ਰਹੇ ਹੋ ਜਾਂ ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾ ਰਹੀ ਹੈ ਹੋਰ ਕਿਸੇ ਕੇਸ ਵਾਸਤੇ, ਬਾਕੀਆਂ ਦੇ ਬੰਦੀ ਸਿੰਘਾਂ ਦੇ ਤੁਸੀਂ ਪਰਿਵਾਰ ਦੇ ਬੰਦੇ ਕਿਉਂ ਨਹੀਂ ਉਸ ਕਮੇਟੀ 'ਚ ਪਾਏ? ਅਸੀਂ ਉਹਨੂੰ ਵੀ ਛੱਡ ਦਿੰਦੇ ਹਾਂ ਕਿਉਂਕਿ ਉਸ ਭੈਣ ਨੇ ਬੜੇ ਤਸ਼ੱਦਦ ਸਹੀਆਂ ਨੇ, ਆਪਣੇ ਭਰਾ ਪਿੱਛੇ ਬੜੇ ਸਾਲਾਂ ਤੋਂ ਸੰਘਰਸ਼ ਕਰ ਰਹੀ ਹੈ। ਪੰਜਵਾਂ ਨਾਮ ਤੁਸੀਂ ਸਰਦਾਰ ਵਿਰਸਾ ਸਿੰਘ ਵਲਟੋਹੇ ਦਾ ਪਾ ਰਹੇ ਹੋ।
ਮੈਂ ਓਬਜੈਕਸ਼ਨ ਕੀਤੀ, ਮੇਰੇ ਖਿਲਾਫ ਉਸ ਵਕਤ ਵੀ ਇਹਨਾਂ ਨੇ ਪ੍ਰਚਾਰ ਕਰਾਉਣਾ ਸ਼ੁਰੂ ਕਰਤਾ ਕਿ ਹਰਮੀਤ। ਮੈਨੂੰ ਇੱਕ ਗੱਲ ਦੱਸੋ, ਸਰਦਾਰ ਵਿਰਸਾ ਸਿੰਘ ਵਲਟੋਹਾ ਕਿਸ ਕਪੈਸਿਟੀ 'ਚ ਪਾਇਆ ਗਿਆ? ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਨੁਮਾਇੰਦੇ ਹੋਣ ਦੀ ਕਪੈਸਿਟੀ ਦੇ ਵਿੱਚ। ਨਾ ਉਹਨਾਂ ਦਾ ਪਰਿਵਾਰ ਨਾਲ ਕੋਈ ਲੈਣਾ ਦੇਣਾ ਕਿਸੇ ਬੰਦੀ ਸਿੰਘਾਂ ਦੇ ਨਾਲ, ਨਾ ਉਹਨਾਂ ਦੇ ਕਿਸੇ ਧਾਰਮਿਕ ਕਮੇਟੀਆਂ ਦਾ ਨਾਲ ਲੈਣਾ ਦੇਣਾ। ਵਿਰਸਾ ਸਿੰਘ ਵਲਟੋਹੇ ਨੂੰ ਪਾ ਕੇ ਮੈਂ ਉਸੇ ਦਿਨ ਓਬਜੈਕਸ਼ਨ ਕੀਤੀ ਸੀ ਕਿ ਤੁਸੀਂ ਰਾਜਨੀਤਿਕ ਬੰਦੇ ਨੂੰ ਪਾ ਰਹੇ ਹੋ। ਜੇ ਤੁਹਾਡੀ ਪਾਣੀ ਮਜਬੂਰੀ ਹੈ ਤੇ ਤੁਸੀਂ ਇਹ 5 ਮੈਂਬਰੀ ਦੀ ਜਗ੍ਹਾ 8 ਮੈਂਬਰੀ, 9 ਮੈਂਬਰੀ ਬਣਾ ਦਿਓ। ਉਹਦੇ ਵਿੱਚ ਤੁਸੀਂ ਵੀ ਕਾਂਗਰਸ ਦਾ ਨੁਮਾਇੰਦਾ ਵੀ ਪਾ ਦਿਓ, ਫਿਰ ਆਮ ਆਦਮੀ ਪਾਰਟੀ ਦਾ ਵੀ ਪਾ ਦਿਓ ਤੇ ਭਾਰਤੀ ਜਨਤਾ ਪਾਰਟੀ ਦਾ ਵੀ ਪਾ ਦਿਓ। ਤੁਸੀਂ ਅਗਰ ਰਾਜਨੀਤਿਕ ਬੰਦੇ ਨੂੰ ਪਾਓਗੇ ਤੇ ਇਹ ਤੁਹਾਡੀ ਜਿਹੜੀ ਕਮੇਟੀ ਹੈ, ਇਹ ਰਾਜਨੀਤੀ ਦੀ ਭੇਂਟ ਚੜ੍ਹੇਗੀ, ਕਿਉਂਕਿ ਇਹ ਫਿਰ ਪ੍ਰੈਰੋਗੇਟਿਵ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਦਾ ਹੋ ਜਾਂਦਾ ਹੈ ਕਿ ਜੀ ਤੁਹਾਨੂੰ ਸਮਾਂ ਦੇਣ ਜਾਂ ਨਹੀਂ ਦੇਣ, ਕਿਉਂਕਿ ਰਾਜਨੀਤਿਕ ਬੰਦਿਆਂ ਨਾਲ, ਜਿਨ੍ਹਾਂ ਦੇ ਨਾਲ ਤੁਹਾਡੇ ਇੱਕ ਅੱਛੇ ਸੰਬੰਧ ਹੀ ਨਹੀਂ ਰਹੇ ਅੱਜ ਦੀ ਡੇਟ 'ਚ, ਤੁਸੀਂ ਸਮਾਂ ਮੰਗ ਰਹੇ ਹੋ ਕਿ ਨਹੀਂ ਦੇਣਗੇ ਤੇ ਫਿਰ ਕੀ ਕਰਾਂਗੇ ਅਸੀਂ? ਮੈਂ ਘੱਟ ਤੋਂ ਘੱਟ ਪੰਜ ਪੰਜ ਮੇਲਾਂ ਪਾਈਆਂ ਇੱਥੋਂ ਕਿ ਸਾਨੂੰ ਸਮਾਂ ਦਿੱਤਾ ਜਾਏ। ਸਾਨੂੰ ਇਸ ਗੱਲ ਦੇ ਉੱਤੇ ਕੋਈ ਸਮਾਂ ਨਹੀਂ ਦਿੱਤਾ ਗਿਆ। ਐਸੀ ਕਰਕੇ ਨਹੀਂ ਦਿੱਤਾ ਗਿਆ ਕਿ ਉਹਦੇ ਵਿੱਚ ਰਾਜਨੀਤਿਕ ਲੋਕ ਸੀ।